ਇਹ ਜਿਹੜੀ ਨੂੰ ਇਹਨੂੰ ਆਪਾਂ ਕੰਬਾਈਨ ਕਹਿੰਦੇ ਆ, ਆਪਣੀ ਜਿਹੜੀਆਂ ਕੰਬਾਈਨਾਂ ਹੁੰਦੀਆਂ ਵੱਢਦੀਆਂ ਕਣਕ ਝੋਨਾ ਜੋ ਕੁਛ ਹੈਗਾ, ਇੱਥੇ ਇਹਨੂੰ ਹੈਡਾ ਕਹਿੰਦੇ ਆ। ਜਾਂ ਆਪਣੀਆਂ ਕੰਬਾਈਨਾਂ ਦੇ ਨਾਲੋਂ ਮੇਰੇ ਨਾਲ ਲਾ ਵੀ ਇਹ ਪੰਜ ਗੁਣਾ ਤਕੜੀ ਹੋਊਗੀ। ਜਿੱਦਾਂ ਆਪਣੇ ਟਰਾਲੀਆਂ ਹੁੰਦੀਆਂ, ਤੇ ਇੱਥੇ ਇਹਨੂੰ ਚੇਸਾ ਕਹਿੰਦੇ, ਚੇਸਾ। ਉਹ ਤੋਂ ਬਾਅਦ ਇਹਨੂੰ ਮਦਰ ਬਿਨ ਕਹਿੰਦੇ ਆ। ਹਾਂਜੀ, ਕਿਵੇਂ ਹੋ ਸਾਰੇ? ਆਹ ਵੀਡੀਓ ਤੁਹਾਡੇ ਲਈ ਬਹੁਤ ਖਾਸ ਆ। ਇਹ ਵੈਸਟਰਨ australia ਪਰਥ ਦੀ ਧਰਤੀ ਤੋਂ ਅਸੀਂ ਬਣਾ ਰਹੇ ਹਾਂ। ਇਹ ਜਿਹੜੀ ਨੂੰ ਇਹਨੂੰ ਆਪਾਂ ਕੰਬਾਈਨ ਕਹਿੰਦੇ ਆ, ਆਪਣੀ ਜਿਹੜੀਆਂ ਕੰਬਾਈਨਾਂ ਹੁੰਦੀਆਂ ਵੱਢਦੀਆਂ ਕਣਕ ਝੋਨਾ ਜੋ ਕੁਛ ਹੈਗਾ, ਇੱਥੇ ਇਹਨੂੰ ਹੈਡਾ ਕਹਿੰਦੇ ਆ। ਹੈਡ ਸਮਥਿੰਗ ਕੁਛ ਇਹਦਾ ਸ਼ਬਦ ਦਾ ਨਾਂ ਯੂਜ਼ ਕਰਦੇ ਆ ਕਿ ਜਿਹੜੀ ਉੱਤੋਂ ਹੈਡ ਕੱਟਦੀ ਆ ਫਸਲਾਂ ਦੇ, ਤੇ ਇਹ ਕੰਬਾਈਨ ਆ ਅਸਲ ਵਿੱਚ। ਤੁਸੀਂ ਇਹ ਦੇਖੋ ਕਿੱਡਾ ਜ਼ਬਰਦਸਤ ਇਹ ਮਤਲਬ ਸਿਸਟਮ ਬਣਾਇਆ ਗਿਆ। ਆਪਣੀਆਂ ਕੰਬਾਈਨਾਂ ਦੇ ਨਾਲੋਂ ਮੇਰੇ ਨਾਲ ਲਾ ਵੀ ਇਹ ਪੰਜ ਗੁਣਾ ਤਕੜੀ ਹੋਊਗੀ। ਆਹ ਦੇਖੋ ਤੁਸੀਂ, ਤੇ ਮੈਂ ਤੁਹਾਨੂੰ ਦੇਖੋ ਤੁਸੀਂ ਇਹਦਾ ਉੱਪਰਲਾ ਸਿਸਟਮ ਲੱਗਾ ਹੋਇਆ। ਆਹ ਦੇਖੋ, ਜਿੱਦਾਂ ਕਦੇ ਇੱਕ ਮਹਿੰਗਾ ਜਹਾਜ਼ ਹੁੰਦਾ ਉਹਦੇ ਵਰਗਾ ਇਹਦਾ ਕੈਬਨ ਹੈ ਵਿੱਚ। ਦੇਖੋ ਤੁਸੀਂ ਇਹਦੇ ਦੇਖਦੇ ਜਾਓ, ਕਿਆ ਜ਼ਬਰਦਸਤ ਚੀਜ਼ ਹੈ ਇਹ। ਇਹ ਕੰਬਾਈਨ ਆ। ਅਜੇ ਗੱਲ ਇੱਥੇ ਨਹੀਂ ਨਿਬੜੀ, ਤੁਹਾਨੂੰ ਇਹਦੇ ਨਾਲ ਜਿਹੜੀ ਜੁੜੀ ਹੋਈ ਚੀਜ਼ ਆ ਉਹ ਦਿਖਾਉਣਾ। ਆਓ ਅੱਗੇ ਚੱਲਦੇ ਹਾਂ। ਜਿੱਦਾਂ ਆਪਣੇ ਟਰਾਲੀਆਂ ਹੁੰਦੀਆਂ, ਤੇ ਇੱਥੇ ਇਹਨੂੰ ਚੇਸਾ ਕਹਿੰਦੇ, ਚੇਸਾ, ਜਿਹੜੀ ਚੇਸ ਕਰਕੇ ਕਣਕ ਨੂੰ ਇਹ 'ਚ ਪਾਉਂਦੇ ਆ। ਇਹਦੇ ਮੂਹਰੇ ਟਰੈਕਟਰ ਲੱਗਦਾ। ਤੁਸੀਂ ਆਹ ਦੇਖੋ ਜਰਾ ਜਗਾੜਮੈਂਟ ਦੇਖੋ ਜਰਾ, ਉਹ ਟਰੈਕਟਰ ਕਿੱਡਾ ਹੋਊਗਾ ਉਹ ਨਹੀਂ ਅਜੇ ਦਿਸਿਆ। ਇਹ ਦੇਖੋ ਤੁਸੀਂ, ਇਹ ਜਿਹੜੀ ਚੀਜ਼ ਆ ਇਹਦੇ ਵਿੱਚ ਕਣਕ ਪੈਂਦੀ ਆ, ਜਿਹੜੀ ਵੀ ਫਸਲ ਗ੍ਰੇਨ ਪੈਂਦੇ, ਦਾਣੇ ਪੈਂਦੇ, ਇਹਨੂੰ ਕਹਿੰਦੇ ਆਪਾਂ ਦਾਣੇ ਪੈਂਦੇ ਆ। ਇਹਨੂੰ ਚੇਸਾ ਕਹਿੰਦੇ, ਟਰਾਲੀ ਆ ਇਹ। ਆਹ ਦੇਖੋ ਤੁਸੀਂ ਦੇਖ ਸਕਦੇ ਆ। ਆਹ ਦੇਖੋ, ਇਹ ਪੁਲੀ ਪੈਂਦੀ ਆ, ਘੁਮਾਉਂਦੀ ਆ, ਜਿਹੜਾ ਇਹਦੇ ਚ ਦਾਣੇ ਜਾਂਦੇ ਆ ਟਰਾਲੀ ਦੇ ਵਿੱਚ। ਇਹਦੀ ਕਪੈਸਿਟੀ ਪਤਾ ਨਹੀਂ ਕਿੰਨੀ ਹੋਣੀ ਆ, ਹੁਣ ਕੋਈ ਗੱਲ ਕਰਨ ਵਾਲੀ ਨਹੀਂ। ਟਾਇਰ ਦੇਖੋ ਤੁਸੀਂ ਮਾੜੇ ਜਿਹੇ ਇਹਦੇ, ਆਮ ਟਰੈਕਟਰਾਂ ਨਾਲੋਂ ਵੱਡੇ ਟਾਇਰ ਆ। ਤੇ ਦੇਖੋ, ਇਹ ਇਹਨੂੰ ਚੈਸਾ ਕਹਿੰਦੇ ਆ। ਆਹ ਦੇਖੋ, ਇਹਨੂੰ ਆਪਾਂ ਟਰਾਲੀ ਕਹਿ ਦਿੰਦੇ ਆ ਜੀ, ਆਪਣੇ ਕੋਲ ਟਰਾਲੀ ਆ। ਆਹ ਦੇਖੋ, ਇਹਦੇ ਵਿੱਚ ਦਾਣੇ ਜਾਂਦੇ ਇੱਥੋਂ। ਆਹ ਇਹਦਾ ਅੰਦਰਲਾ ਸਿਸਟਮ ਹੈ, ਦੇਖੋ ਲੱਗਾ ਹੋਇਆ ਟਰਾਲੀ। ਤੇ ਇਹਨੂੰ ਟਰੈਕਟਰ ਦੇ ਨਾਲ ਅਟੈਚ ਕਰਦੇ, ਜਿੱਦਾਂ ਆਪਾਂ ਟਰਾਲੀ ਅਟੈਚ ਕਰਦੇ ਹਾਂ ਇਦਾਂ ਟਰਾਲੀ ਆ, ਬਹੁਤ ਵੱਡੀ ਟਰਾਲੀ ਆ। ਤੇ ਆਹ ਦੇਖੋ ਤੁਸੀਂ, ਹਾਂਜੀ, ਇਸ ਤੋਂ ਬਾਅਦ ਇਹ ਕੰਬਾਈਨ ਦੇ ਮਗਰ ਮਗਰ ਚੱਲਦੀ ਆ ਤੇ ਨਾਲ ਨਾਲ ਜਦੋਂ ਕੰਬਾਈਨ ਭਰ ਜਾਂਦੀ ਆ, ਉਹਦੀ ਆਪਣੀ ਜਿਹੜੀ ਸਟੋਰੇਜ ਆ, ਫਿਰ ਉਹ ਇਹਦੇ ਵਿੱਚ ਪਾਉਂਦੀ ਆ, ਇਸ ਟਰਾਲੀ ਵਿੱਚ। ਉਹ ਤੋਂ ਬਾਅਦ ਇਹਨੂੰ ਮਦਰ ਬਿਨ ਕਹਿੰਦੇ ਆ। ਇਹ ਦੇਖੋ ਤੁਸੀਂ, ਇਹਦੇ ਵਿੱਚ ਉੱਥੋਂ ਬਾਅਦ ਦਾਣੇ ਜਦੋਂ ਇਹਦੇ 'ਚ ਪੈ ਗਏ, ਫਿਰ ਇਹਦੇ ਵਿੱਚ ਆਹ ਜਿਹੜਾ ਗ੍ਰੀਨ ਆ, ਹਰੇ ਰੰਗ ਦਾ, ਇਹਨੂੰ ਮਦਰ ਬਿਨ ਕਹਿੰਦੇ ਇੱਥੇ। ਤੇ ਇਹਦੇ ਵਿੱਚ ਜਿਹੜਾ ਦਾਣੇ ਉਹ ਸਟੋਰੇਜ ਹੋ ਜਾਂਦੇ ਆ। ਹਾਂਜੀ, ਹੁਣ ਮੇਰੇ ਕੋਲ ਹੈ ਨਹੀਂ ਕੋਈ ਬੰਦਾ, ਨਹੀਂ ਤਾਂ ਆਪਾਂ ਪਤਾ ਕਰ ਸਕਦੇ ਹਾਂ ਵੀ ਇਹਦੀ ਕਪੈਸਿਟੀ ਕਿੰਨੀ ਆ। ਇਹਨੂੰ ਮਦਰ ਬਿਨ ਕਹਿੰਦੇ ਆ। ਇਹ ਉਹ ਤੋਂ ਵੀ ਵੱਡੀ ਟਰਾਲੀ ਆ। ਆਹ ਦੇਖ ਲਓ ਟਰਾਲੀ ਤੁਸੀਂ, ਆਪਾਂ ਕੀ ਜਾਂਦੇ Punjab 'ਚ ਇਹ ਟਰਾਲੀਆਂ ਜਿਹੜੀਆਂ ਹੁੰਦੀਆਂ, ਆਹ ਦੇਖੋ ਤੁਸੀਂ ਟਰਾਲੀ, ਆਹ ਦੇਖੋ, ਠੀਕ ਹੈ ਨਾ। ਇਹ ਆ ਇੱਥੇ ਦੀ australia ਦੀ ਖੇਤੀਬਾੜੀ। ਐਡੇ ਐਡੀਆਂ ਵੱਡੀਆਂ ਮਸ਼ੀਨਰੀਆਂ ਵਾ ਜਿਹੜੀਆਂ ਮੈਨੂੰ ਲੱਗਦਾ ਵੀ ਪੂਰੇ ਪੂਰੇ ਪਿੰਡਾਂ ਦੀ ਕਣਕ ਇੱਕੋ ਥਾਂ 'ਚ ਹੀ ਕੱਟ ਕੇ ਰੱਖ ਦੇਣਗੀਆਂ। ਆਹ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਆ ਸਟੋਰੇਜ ਦੇਖੋ ਕਿੱਡੀ ਵੱਡੀ ਆ। ਆਹ ਦੇਖ ਲਓ, ਘੱਟੋ ਘੱਟ ਵੀ ਮਤਲਬ ਮੈਂ ਦੱਸਣਾ ਮੁਸ਼ਕਿਲ ਹੈ ਵੀ ਕਿੰਨੀ ਕੁ ਲੰਮੀ ਆ ਇਹ। ਆਹ ਦੇਖ ਲਓ, ਇੱਥੋਂ ਚੱਲਦੀ ਆ। ਆਹ ਦੇਖ ਲਓ, ਆਹ ਟਾਇਰ ਲੱਗੇ ਆ। ਆਹ ਦੂਜੇ ਪਾਸੇ ਛੋਟੀ ਟਰਾਲੀ ਆ ਜਿਹ 'ਚ ਪਹਿਲਾਂ ਦਾਣੇ ਪੈਂਦੇ, ਫੇਰ ਗਾਂਹ ਇਹ 'ਚ ਪਾਉਂਦੇ ਆ। ਆਹ ਦੇਖੋ ਤੁਸੀਂ ਕਿੰਨਾ ਜ਼ਬਰਦਸਤ ਚੀਜ਼ ਆ। ਦੇਖੋ ਤੁਸੀਂ, ਇਹ ਆ ਜੁਗਾੜ australia ਦੇ, ਐਵੇਂ ਤਰੱਕੀ ਕਰਦੇ ਆ ਮੁਲਕ ਇਹ। ਦੇਖੋ ਮਸ਼ੀਨਰੀਆਂ। ਆਹ ਉਹਦਾ ਅੰਦਰਲਾ ਦ੍ਰਿਸ਼ ਆ ਜਿਹਦੇ ਵਿੱਚ ਕਣਕ ਪੈਂਦੀ ਜਾ ਕੇ। ਦੇਖੋ, ਠੀਕ ਆ ਜੀ। ਆ ਦੁਬਾਰਾ ਦੇਖ ਲਓ ਇੱਕ ਵਾਰੀ ਫੇਰ ਦਿਖਾ ਰਿਹਾ, ਛੋਟੀ ਟਰਾਲੀ ਇਹਨੂੰ ਤੇ ਆਹ ਵੱਡੀ ਟਰਾਲੀ, ਠੀਕ ਆ ਜੀ। ਤੇ ਆਹ ਖੜੀ ਕੰਬਾਈਨ ਜਿਹੜੀ ਕੱਟ ਕੇ ਸਮਾਨ ਪਾਉਂਦੀ ਸਾਰਾ। ਇਹ ਦੇਖ ਲਓ ਕਿਆ ਖੂਬਸੂਰਤ ਚੀਜ਼ ਬਣਾਈ ਹੈ, ਦੇਖ ਲਓ। ਮਿਹਰਬਾਨੀ ਵੀਡੀਓ ਵਾਚ ਕਰਨ ਲਈ, ਮਿਹਰਬਾਨੀ ਵੀਡੀਓ ਵਾਚ ਕਰਨ ਲਈ।